ਅਵਾਨੀਆਂ ਦਾ ਵਿਆਹ ਦੇਖੀ ਹੋਇਆ ਬ੍ਰਾਦਰ ਅਵਾਨੀਆਂ ਦਾ ਵਿਆਹ ਦੀ ਬੜੀ ਚਰਚਾ ਹੋ ਰਹੀ ਆ ਔਰ ਸਾਰੇ ਪਾਸੇ ਉਹੀ ਚਾਰਾ ਰੀਲਾਂ ਤੇ ਜਦੋਂ ਆਪਾਂ ਫੇਸਬੁੱਕ ਖੋਲਦੇ ਇੰਸਟਾਗ੍ਰam ਖੋਲਦੇ ਸਾਰੇ ਉਹੀ ਆਉਂਦਾ ਰੀਲਾਂ ਤੁਹਾਨੂੰ ਵੀ ਦੇਖਣ ਨੂੰ ਮਿਲ ਰਿਹਾ ਉਹ ਉਹ ਨਹੀਂ ਨਹੀਂ ਭਾਈ ਮੈਂ ਨਹੀਂ ਇਹ ਦੇਖਦਾਗਾ ਕਾਰਨ ਉਹਦਾ ਇਹ ਆ ਵੀ ਵਿਆਹ ਤੇ ਇੱਕੀ ਹੋਇਆ ਮਹਾਰਾਜ ਜੀ ਸਿੰਘ ਦੇ ਪੋਤਰੇ ਦਾ ਜਿਹੜਾ ਕਮਰਨੋ ਨਿਹਾਲ ਸਿੰਘ ਦਾ ਵਿਆਹ ਹੋਇਆ ਸੀ ਉਹ ਵਿਆਹ ਸੀ ਉਹਦੇ ਚਰਚਾ ਅੱਜ ਵੀ ਆਪਾਂ ਕਰ ਸਕਦੇ ਹਾਂ ਸਰਦਾਰ ਦੀ ਜਦੋਂ ਉਥੇ ਬਰਾਤ ਚੜੀ ਆ ਖਾਮ ਸਿੰਘ ਦਾ ਟਾਰੀ ਵਾਲੇ ਦੀ ਬੇਟੀ ਨੂੰ ਵਿਆਹਣ ਵਾਸਤੇ ਆਏ ਆ ਤਾਂ ਉਦੋਂ ਤੁਸੀਂ ਵੇਖੋ ਲੱਗ ਤਲਾਬ ਨੇ ਬੰਦਿਆਂ ਦੇ ਨਹਾਉਣ ਨੂੰ ਲੱਗ ਪਸ਼ੂਆਂ ਦੇ ਨਹਾਉਣ ਨੂੰ ਲੱਗ ਪਾਣੀ ਪੀਉਣ ਨੂੰ ਲੱਗ ਔਰ 60 ਮੁਲਕਾਂ ਦੇ ਪ੍ਰਤੀਨਿਧ ਆਏ ਹੋਏ ਸੀ ਲਾਹੌਰ ਕਿਲੇ 'ਚ 60 ਮੁਲਕਾਂ ਦੇ ਰਾਜੇ ਜਿਨ੍ਹਾਂ ਵਿੱਚ ਮਹਾਰਾਣੀ ਵੀ ਆਈ ਵੀ ਸੀ ਉਸ ਟਾਈਮ 'ਤੇ ਔਰ ਤੁਸੀਂ ਇਹ ਦੇਖੋ ਵੀ ਇੱਕ ਅੰਗਰੇਜ਼ ਲਿਖਦਾ ਉਹ ਡੇਰੀ ਤੇ ਕਹਿੰਦਾ ਕਿਲੇ ਦੇ ਇੱਕ ਦਰਵਾਜ਼ੇ ਤੇ ਹੀਰਾ ਸਿੰਘ ਖੜਾ ਸੀ ਜਿਹੜਾ ਕਿ ਡੋਗਰਿਆਂ ਦਾ ਮੁੰਡਾ ਸੀ ਲੇਕਿਨ ਸੋਹਣਾ ਇੰਨਾ ਸੀ ਮਹਾਰਾਜ ਜੀ ਸਿੰਘ ਨੇ ਅਡੌਪਟ ਕਰ ਲਿਆ ਸੀ ਸਾਰੀ ਉਹਦੀ ਐਜੂਕੇਸ਼ਨ ਸਾਰਾ ਉਹਦਾ ਖਰਚ ਮਹਾਰਾਜ ਜੀ ਸਿੰਘ ਦੇ ਆਪ ਦੇ ਖਜ਼ਾਨੇ ਚੋਂ ਜਾਂਦਾ ਸੀ ਤਾਂ ਕਹਿੰਦੇ ਹੀਰਾ ਸਿੰਘ ਜਿਹੜਾ ਖੜਾ ਸੀ ਨਾ ਅੰਗਰੇਜ਼ ਲਿਖਦਾ ਉਹ ਸਵਾਗਤ ਕਰਨ ਵਾਸਤੇ ਖੜਾ ਸੀ ਉਹਦੇ ਨਾਲ ਹੋਰ ਅਹਿਲਕਾਰ ਹੋਰ ਵੀ ਬੜੇ ਬੰਦੇ ਖੜੇ ਸੀ ਵਿਆਹ ਵਾਲੇ ਦਿਨਾਂ ਦੀ ਗੱਲ ਦੱਸਦਾ ਜਦੋਂ ਕਬਰ ਨਾ ਉਹ ਨਿਹਾਲ ਦਾ ਵਿਆਹ ਚੱਲ ਰਿਹਾ ਤਾਂ ਤੁਸੀਂ ਦੇਖੋ ਵੀ ਉਹ ਅੰਗਰੇਜ਼ ਕਹਿੰਦਾ ਵੀ ਹੀਰਾ ਸਿੰਘ ਦਾ ਇੱਕ ਵੀ ਅੰਗ ਬਾਰ ਨੰਗਾ ਨਹੀਂ ਸੀ ਦਿਸਦਾ ਜਿਹਦੇ ਤੇ ਹੀਰੇ ਨਾਲ ਲਵੇਟੇ ਹੋਣ ਔਰ ਇੰਨੇ ਸੋਨੇ ਦੇ ਕੱਪੜੇ ਤੇ ਹਰ ਜਗ੍ਹਾ ਤੇ ਮੱਥੇ ਤੇ ਬਾਹਾਂ ਤੇ ਡੌਲੇ ਤੇ ਔਰ ਇੰਨੀ-ਇੰਨੀ ਹੀਰਿਆਂ ਦੀ ਕੀਮਤ ਸੀ ਮਹਾਰਾਜ ਰਜੀਤ ਸਿੰਘ ਦਾ ਜਿਹੜਾ ਕੋਹੇਨੂਰ ਹੀਰਾ ਇਸ ਡੌਲੇ ਤੇ ਬੰਨਿਆ ਹੁੰਦਾ ਸੀ ਨਾ ਅੱਜ ਵੀ ਅੰਗਰੇਜ਼ਾਂ ਦਾ ਜੇ ਉੱਥੇ ਰੱਖਿਆ ਵਾ ਨਾ ਲੰਡਨ ਵਿੱਚ ਉਹਦੀ ਇੰਨੀ ਕਿ ਕੀਮਤਾਂ ਕੋਹੇਨੂਰ ਹੀਰੇ ਦੀ ਵੀ ਜਿੰਨਾ ਇੱਕ ਦਿਨ ਦਾ ਖਰਚਾ ਸਾਰੀ ਦੁਨੀਆ ਦਾ ਉਹ ਨਹੀਂ ਉਹਦੀ ਕੀਮਤ ਦਾ ਅੰਦਾਜ਼ਾ ਲਾਉਂਦੇ ਆ ਤੇ ਬਾਨੀਤਾ ਉਹਦੇ ਮੁਕਾਬਲੇ ਮੇਰਾ ਖਿਆਲ ਪੁਆਇੰਟ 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 5% ਵੀ ਨਹੀਂ ਆਉਂਦੇਗੇ ਵੀ ਜਿੰਨੇ ਉਸ ਕੱਲੇ ਹੀਰੇ ਦੀ ਕੀਮਤ ਆ ਔਰ ਮੰਜਾਂ ਦੇ ਮੰਜੇ ਭਰੇ ਹੁੰਦੇ ਸੀਗੇ ਹੀਰਿਆਂ ਦੇ ਨਾਲ ਜਵਾਹਰਾਤ ਨਾਲ ਕਈ ਵਾਰੀ ਉਹ ਸਾਰਿਆਂ ਨੂੰ ਦਿਖਾਉਣ ਵਾਸਤੇ ਜਿਵੇਂ ਆਪਾਂ ਆਪਦੇ ਰਿਸ਼ਤੇਦਾਰਾਂ ਦੋਸਤ ਮਿੱਤਰਾਂ ਨੂੰ ਵੀਵੇਂ ਬੀਬੀਆਂ ਵੱਡੀ ਆਪਾਂ ਪੁਰਾਣੇ ਵਿਆਹਜ ਬੜੀਆਂ ਬਰੀ ਦਿਖਾਉਂਦੇ ਜਾਂ ਹੋਰ ਚੀਜ਼ਾਂ ਦਿਖਾਉਂਦੇ ਆ ਉਵੇਂ ਦਿਖਾਉਂਦੇ ਸੀ ਲਾਹੌਰ ਕਿਲੇ ਵਿੱਚ ਮਹਾਰਾਜਾ ਸਾਹਿਬ ਤਾਂ ਉਹ ਦੇਖਣ ਵਾਲੀਆਂ ਗੱਲਾਂ ਸੀ ਤਾਂ ਤੁਸੀਂ ਦੇਖੋ 60 ਮੁਲਕਾਂ ਦੇ ਪ੍ਰਤੀਨਿਧ ਜਦੋਂ ਕਮਰਨੌਨ ਨਿਹਾਲ ਦੇ ਮੱਥੇ ਤੇ ਸੇਰਾ ਬਣਨ ਲੱਗੇ ਨਾ ਤੇ ਮਹਾਰਾਜ ਰਜੀਤ ਸਿੰਘ ਜੀ ਕਹਿੰਦੇ ਇਹ ਭਾਈ ਕਿੰਨੇ ਦਾ ਬਣਿਆ ਤਾਂ ਉਥੋਂ ਦੱਸਿਆ ਉਹਨਾਂ ਨੇ ਕਹਿੰਦੇ ਵੀ 9 ਲੱਖ ਰੁਪਏ ਦਾ ਜੀ ਤੇ ਮਹਾਰਾਜਾ ਸਾਹਿਬ ਕਹਿੰਦੇ ਉਹ ਉਸ ਵੇਲੇ ਦਾ 9 ਲੱਖ ਕਹਿੰਦੇ ਵੀ ਇਹ ਬਣਣਾ ਇਹ ਦਰਬਾਰ ਸਾਹਿਬ ਭਾਈ ਮੱਥਾ ਟੇਕੋ ਆਈ ਤੇ ਇਹਨਾਂ ਦੇ ਸਿੰਪਲ ਸੇਰਾ ਬਣ ਗਏ ਤੇ ਉਹ ਦਰਬਾਰ ਸਾਹਿਬ ਅੱਜ ਵੀ ਮੌਜੂਦ ਹੈ ਚਾਹੇ ਹੁਣ ਤੁਸੀਂ ਹੀਰਿਆਂ ਦੀ ਉਹਦੀ ਕੀਮਤ ਦੇਖ ਲਓ ਅੱਜ ਵੀ ਦਰਬਾਰ ਸਾਹਿਬ ਉਹ ਉਸੇ ਖਾਨੇ 'ਚ ਰੱਖਿਆ ਹੋਇਆ ਵਾ ਦਾ ਮੇਰਾ ਮਤਲਬ ਕਹਿਣ ਦਾ ਜਦੋਂ ਕਮਰ ਨੋ ਨਿਹਾਲ ਸਿੰਘ ਆਪਦੀ ਮਤਲਬ ਵਿਆਹ ਦੇ ਬਾਅਦ ਮੰਨ ਲਓ ਡੋਲੀ ਕਰੇ ਆਈ ਤੇ ਮਹਾਰਾਜ ਰਵੀ ਸਿੰਘ ਨੇ ਉਹਨੂੰ ਇੱਕ ਹਵੇਲੀ ਦੀਆਂ ਚਾਬੀਆਂ ਦਿੱਤੀਆਂ ਉਹ ਹਵੇਲੀ ਅਜੇ ਦੇਖਣ ਵਾਲੀ ਆ ਉਹ ਹਵੇਲੀ 'ਚ ਸਕੂਲ ਚੱਲ ਰਿਹਾ ਹੁਣ ਉੱਥੇ ਲਾਹੌਰ ਔਰ ਐਨੀ ਸੁਨਿਓ ਹਵੇਲੀ ਸੀ ਉਹਦੇਆਂ ਕੰਧਾਂ 'ਚ ਹੀਰੇ ਜਵਾਹਰਾਤ ਲੱਗੇ ਹੁੰਦੇ ਸੀ 1983 'ਚ ਮਾਪਦੇ ਪਿਤਾ ਜਹਦਰ ਸਰਦਾਰ ਤੋਤਾ ਸਿੰਘ ਜੀ ਨਾਲ ਨਾ ਅਸੀਂ ਟੂਰ ਤੇ ਗਏ ਪਾਕਿਸਤਾਨ ਤੇ ਮੈਂ ਸਪੈਸ਼ਲੀ ਭਾਵੇਂ ਉਦੋਂ ਮੈਂ ਇੰਨੀ ਨੌਲੇਜ ਨਹੀਂ ਸੀ ਰੱਖਦਾ ਜਾਂ ਕੋਈ ਇੰਨਾ ਕੋਈ ਤਵੱਜਾ ਨਹੀਂ ਸੀ ਇਹ ਗੱਲਾਂ ਨੂੰ ਦਿੰਦੇ ਹੁੰਦੇ ਬੱਚੇ ਬੱਚਿਆਂ ਵਾਲੀ ਉਮਰ ਹੁੰਦੀ ਆ ਲੇਕਿਨ ਹਾਈ ਤੱਕ ਜਿਆਦਾ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੈੱਡਰੂਮ ਸੀ ਉਹਦੇ ਮਗਰ ਇੰਨੀ ਸੋਹਣੀ ਸਜਾਵਟ ਹੋਈ ਵੀ ਸੀ ਪਰ ਤੋੜ ਜਿਵੇਂ ਕੋ ਮਾਰ ਕੇ ਖੁੱਡਾਂ ਪਈਆਂ ਹੁੰਦੀਆਂ ਇਸ ਤਰ੍ਹਾਂ ਦੀਆਂ ਖੁੱਡਾਂ ਪਈਆਂ ਹੋਈ ਸੀ ਤਾਂ ਮੈਂ ਪੁੱਛਿਆ ਵੀ ਇਹ ਕਿਉਂ ਆ ਕਹਰੇ ਚ ਹੀਰੇ ਜਵਾਰਾ ਲੱਗੇ ਸੀ ਸਾਰੇ ਅੰਗਰੇਜ਼ ਕੱਟ ਕੇ ਲੈ ਤੁਸੀਂ ਦੇਖੋ ਕੰਧਾਂ ਤੇ ਵੀ ਹੀਰੇ ਜਵਾਰਾ ਲੱਗੇ ਸੀ ਉਹ ਸੀ ਵਿਆਹ ਇਹ ਤਾਂ ਐਵੇਂ ਛੋਟੇ-ਮੋਟੇ ਵਿਆਹ ਉਹਨਾਂ ਦੇ ਮੁਕਾਬਲੇ ਤੇ ਰੀਲਾਂ ਦੇਖੀ ਜਾਂਦੀਆਂ ਦੇਖੀ ਜੋ ਪ੍ਰਾਪਤ ਇਤਿਹਾਸ ਨੂੰ ਨਾ ਭੁੱਲੋ ਜੇ ਇਹ ਜਾਂ ਸ਼ੌਂਕ ਰੱਖਦੇ ਆ ਤਾਂ ਇਹ ਕਿਤਾਬਾਂ ਜ਼ਰੂਰ ਪੜੋ ਤਾਂ ਜੋ ਤੁਹਾਨੂੰ ਆਪ ਦੇ ਦਰਸੇਜ ਇਹ ਜੇ ਬੀਤੇ ਹੋਏ ਉਹ ਪਲ ਜਿਹੜੇ ਉਸ ਟਾਈਮ ਬਹੁਤ ਭਾਵੇਂ ਮਹਿੰਗੇ ਸੀ ਬਹੁਤ ਉਹਦੀ ਕੀਮਤ ਵੀ ਚੁਕਾਉਣੀ ਪੈਂਦੀ ਹੈ ਕਿਉਂਕਿ ਮੈਂ ਤਾਂ ਕਹਿੰਨਾ ਕਿਉਂਕਿ ਹਰੀ ਸਿੰਘ ਨਰੂਆ ਉੱਥੇ ਜਮਰੌੜ ਦੇ ਕਿਲੇ ਦੇ ਵਿੱਚ ਬੈਠਾ ਭਾਵੇਂ ਹਰੀ ਸਿੰਘ ਨਰੂਆ ਨੂੰ ਪਤਾ ਹੈ ਇਸ ساری ਫੌਜ ਜਿਹੜੀ ਆ ਲਾਹੌਰ ਬੁਲਾਈ ਗਈ ਹੈ ਕਿਉਂਕਿ ਉੱਥੇ ਬਹੁਤ ਅਹਿਲਕਾਰ ਵੱਡੇ ਵੱਡੇ ਲੋਕ ਆ ਰਹੇ ਆ ਗੈਸਟ ਬਣ ਕੇ ਆ ਰਹੇ ਆ ਉਹਨਾਂ ਵਾਸਤੇ ਉਹਨਾਂ ਨੂੰ ਜਿਵੇਂ ਆਪਾਂ ਸਲਾਮੀ ਦਿੰਨੇ ਜਾਂ ਹੋਰ ਕਰਦੇ ਆ ਉਹਦੇ ਵਾਸਤੇ ਪਠਾਨਾਂ ਦਾ ਉੱਥੇ ਘੇਰਾ ਪੈ ਗਿਆ ਔਰ ਉਸ ਵੇਲੇ ਉਹਨੂੰ ਬੜੀ ਦਿੱਕਤ ਆਈ ਇਸ ਗੱਲ ਦੀ ਫੌਜਾਂ ਨੂੰ ਫਿਰ ਵਾਪਸ ਭੇਜਣਾ ਪਿਆ ਲੇਕਿਨ ਤੁਸੀਂ ਦੇਖੋ ਵੀ ਇੱਕ ਕਮਾਲ ਦਾ ਵਿਆਹ ਸੀ ਉਹੋ ਜਿਹਾ ਕਦੇ ਵੀ ਦੁਨੀਆ ਵਿੱਚ ਵਿਆਹ ਨਹੀਂ ਹੋਇਆ ਭਵੇਂ ਰਾਇਲ ਫੈਮਿਲੀ ਇੰਗਲੈਂਡ ਦੀ ਆ ਉਹਨਾਂ ਦਾ ਵੀ ਇੰਨਾ ਤਕੜਾ ਵਿਆਹ ਨਹੀਂ ਸੀ ਜਿੰਨਾ ਮਹਾਰਾਜੇ ਸਿੰਘ ਦੇ ਪੁੱਤਰੇ ਕਮਰ ਨਵ ਨੇ ਹਾਲ ਦਾ ਵਿਆਹ ਹੋਇਆ ਸੀ